ਕੁਛ ਨਹੀਂ ਹਾਲ ਇਹਦਾ, ਚੰਗੇ ਵੇਲੇ ਉੱਥੋਂ ਆ ਗਈ ਐ। ਮੈਂ ਤਾਂ ਸੂਟ ਆਪਣੇ ਲੱਲੇ ਆ ਨਾ, ਜੇ ਕਿਤੇ ਇਹ ਉੱਥੇ ਹੁੰਦੀ ਨਾ ਤੇ ਇਹਨੇ ਮੈਨੂੰ ਵੀ ਨਹੀਂ ਸੀ ਲੈਣ ਦੇਣੇ। ਐਡੀ ਕਲੈਣੀ ਜੀ ਆ, ਉੱਤੋਂ ਇੱਕ ਉਹ ਭਾਈ ਉਹੋ ਜਿਹਾ ਹੀ ਉਹ, ਤੇ ਬੰਦਾ ਪੁੱਛੇ ਵੀ ਤੂੰ ਚੁੱਪ ਹੀ ਰਹਿ ਲਾ, ਮੈਨੂੰ ਪੁੱਛ ਲੈਂਦਾ। ਉਹਨੂੰ ਕਹਿਣ ਡਿਆ ਭਾਜੀ ਨੂੰ ਆਵਾਜ਼ ਮਾਰ ਲਾ, ਕਿੱਡੀ ਉਹਨੇ ਤੈਨੂੰ ਬੋਹਣੀ ਕਰਾਉਂਦਾ ਹਰ ਵਾਰੀ ਉਹ। ਹੁਣ ਨਾ ਵੱਖਰਾ ਹੀ ਸਿਆਪਾ ਪਾ ਕੇ ਬਹਿ ਗਈ ਹੋਣੀ ਆ, ਪਿੱਟਣ ਡੈ ਪਈ ਹੋਣੀ ਆ ਉਹਨਾਂ ਅੰਦਰ। ਇਹਨੂੰ ਅੱਗੇ ਬਹਾਨਾ ਚਾਹੀਦਾ ਆ ਰੋਣ ਨੂੰ, ਤੇ ਅੱਗੇ ਇਹਨੇ ਮੂੰਹ ਬਣਾਇਆ ਹੁੰਦਾ ਵਾ ਵੀ ਕਿਹੜਾ ਮੌਕਾ ਮਿਲੇ ਤੇ ਮੈਂ ਰੋਣ ਡੈ ਪਾਂ। ਚੱਲ ਪੂਜਾ, ਜਾ ਕੇ ਨਾ ਹੁਣ ਤੂੰ ਵੀ ਉੱਤੋਂ ਦੀ ਹੋ ਜਾ, ਫਿਰ ਇਹਨੇ ਕਹਿਣਾ ਵਾ ਵੀ ਮੇਰੇ ਵੱਲ ਨਹੀਂ ਆਈ, ਖਰੇ ਸੂਟ ਹੀ ਲੈਣ ਡੈ ਪਈ ਆ। ਪਹਿਲਾਂ ਹੋ ਹੀ ਆਵਾਂ।
ਵੇਖ ਲਾ ਕਿੰਨਾ ਕੁਛ ਹੋ ਗਿਆ ਵਾ, ਭਾਈ ਤੱਕ ਨੂੰ ਨਹੀਂ ਵਿਚਾਰੇ ਨੂੰ ਪਤਾ। ਕਿੰਨਾ ਸੋਹਣਾ ਉਹਨੇ ਕਿਹਾ ਕਿ ਜਦੋਂ ਵੀ ਕੱਪੜੇ ਲੈਂਦੀ ਭਾਜੀ ਪਸੰਦ ਕਰਦਾ ਹੁੰਦਾ। ਇੱਕ ਗੱਲ ਹੈਗੀ ਓਦਾਂ, ਭਾਵੇਂ ਸੌ ਦੋ ਸੌ ਵਾਲਾ, ਭਾਵੇਂ ਦੋ ਸੌ ਵਾਲਾ ਸੂਟ ਲੈ ਕੇ ਦਿੰਦਾ ਸੀ, ਪਰ ਆਪਣੀ ਮਰਜ਼ੀ ਨਾਲ ਕਲਰ ਪਸੰਦ ਕਰਾਉਂਦਾ ਹੁੰਦਾ ਸੀ, ਆਹ ਇੱਦਾਂ ਲੈਣਾ ਤੇ ਆਹ ਇੱਦਾਂ ਲੈਣਾ। ਆਹੀ ਨਿੱਕੀਆਂ ਨਿੱਕੀਆਂ ਚੀਜ਼ਾਂ ਜਿਹੜੀਆਂ ਨੇ ਇਹਦੀਆਂ, ਇਹੀ ਮੈਨੂੰ ਚੇਤੇ ਕਰ ਕਰ ਰਵਾਉਂਦੀਆਂ ਵਾ। ਅੱਜ ਹੁੰਦਾ ਭਾਵੇਂ ਨਾ ਵੀ ਸੂਟ ਲੈ ਕੇ ਦਿੰਦਾ, ਪਰ ਮੈਨੂੰ ਲੋੜ ਬੜੀ ਸੀ ਉਹਦੀ, ਮੇਰੇ ਨਾਲ ਤੇ ਹੁੰਦਾ ਨਾ, ਫਿਰ ਗੱਲ ਹੀ ਹੋਰ ਹੋਣੀ ਸੀ। ਹਾਏ ਰੱਬਾ।
ਪੰਮ, ਹਾਂ ਤੂੰ ਕੀ ਕਰਨ ਡਈ ਆ? ਦੱਸ ਹੈ ਸ਼ਦੈਨ ਜੀ ਨਾ, ਰੋਈ ਕਾਹਤੋਂ ਜਾਣ ਡਈ ਆ? ਅਗਲੇ ਨੂੰ ਨਹੀਂ ਹੀ ਪਤਾ ਤੇ ਉਹਨੇ ਫੇਰ ਹੀ ਗੱਲ ਕੀਤੀ। ਦੱਸ ਹੁਣ ਜਿਹਨੂੰ ਨਾ ਪਤਾ ਹੋਏਗਾ ਤੇ ਉਹਨੇ ਤਾਂ ਪੁੱਛਣਾ ਹੀ ਆ। ਹੁਣ ਇਹ ਥੋੜਾ ਵਾ ਵੀ ਹਰ ਵਾਰੀ ਅਸੀਂ ਰੋਣ ਹੀ ਡੈ ਪਈਏ। ਅੱਗੇ ਰੋ ਰੋ ਕੇ ਵੇਖ ਆਪਣਾ ਆਪ ਸਾਰਾ ਗਵਾ ਲਿਆ ਤੂੰ, ਇੰਨੀਆਂ ਬਿਮਾਰੀਆਂ ਲਵਾ ਲੀਆਂ ਈ ਰੋ ਰੋ ਕੇ। ਨਾ ਮੇਰੀ ਗੱਲ ਸੁਣ, ਜੇ ਰੋ ਰੋ ਕੇ ਬੰਦਾ ਵਾਪਸ ਆਉਂਦਾ ਏ ਤੇ ਅਸੀਂ ਵੀ ਸਾਰੇ ਜਣੇ ਬਹਿ ਕੇ ਰੋ ਲੈਂਦੇ ਆ, ਹੋ ਸਕਦਾ ਮੁੜ ਕੇ ਆਈ ਜਾਵੇ।
ਦੀਦੀ ਹੈ ਤਾਂ ਸਹੀ ਆ, ਪਰ ਮਨ ਨੂੰ ਸਬਰ ਤੇ ਨਹੀਂ ਨਾ ਆਉਂਦਾ। ਤੁਹਾਨੂੰ ਪਤਾ ਉਹੀ ਟਾਈਮ ਹੁੰਦਾ ਕਿ ਸਾਡਾ ਆਦਮੀ ਸਾਡੇ ਨਾਲ ਹੋਵੇ, ਸੌ ਘਰ ਦੀ ਭਾਵੇਂ ਟੈਨਸ਼ਨ 'ਚ ਹੋਵੇ, ਬੰਦਾ ਦੁੱਖ ਸੁੱਖ ਦੇ ਵਿੱਚ ਭਿਆਲੀ ਤੇ ਹੁੰਦਾ ਵਾ ਨਾ। ਹੁਣ ਕੋਈ ਵੀ ਗੱਲ ਵਾ, ਜਿਹੜੀ ਗੱਲ ਮੈਂ ਉਹਨਾਂ ਸ਼ੇਅਰ ਕਰਨੀ, ਮੈਂ ਉਹਨਾਂ ਸ਼ੇਅਰ ਕਰ ਸਕਦੀ ਨਾ, ਤੁਹਾਡੇ ਨਾਲ ਥੋੜਾ ਸ਼ੇਅਰ ਕਰ ਸਕਦੀ ਹਾਂ।
ਹੁਣ ਮੈਂ ਤਾਂ ਤੈਨੂੰ ਭੈਣਾ ਆਪਣੀਆਂ ਭੈਣਾਂ ਵਾਂਗੂ ਰੱਖਿਆ ਵਾ, ਹੁਣ ਤੂੰ ਨਹੀਂ ਮੰਨਦੀ ਤੇ ਉਹ ਤੇਰੀ ਗਲਤੀ ਆ, ਹੁਣ ਇਹਦੇ ਵਿੱਚ ਮੇਰਾ ਥੋੜੀ ਕੋਈ ਕਸੂਰ ਵਾ। ਦੱਸ ਤੇਰੇ ਨਾਲ ਹੀ ਹਰ ਗੱਲ ਅਸੀਂ ਤੇਰੇ ਨਾਲ ਕਰਦੇ ਆ, ਹਰ ਚੀਜ਼ ਤੈਨੂੰ ਨਾਲ ਸਾਵੀਂ ਬਰਾਬਰ ਲੈ ਕੇ ਦਿੰਨੇ ਆ।
ਤੁਹਾਡੀ ਨੀ ਦੀਦੀ ਮੈਂ ਕੋਈ ਗੱਲ ਕਰਦੀ।
ਆ ਵੇਖ ਲਾ ਹੁਣ ਤੈਨੂੰ ਨਾਲ ਆਵਾਜ਼ ਆਪ ਹੀ ਮਾਰੀ ਸੀ ਨਾ ਅਸੀਂ ਤੇ ਆ ਜਾ ਕੱਪੜੇ ਲੈ ਲਈਏ, ਹੁਣ ਉਹ ਬੰਦੇ ਨੇ ਮਨ ਸਾੜ ਕੇ ਰੱਖਤਾ ਤੇ ਮੈਂ ਵੀ ਤੇਰੇ ਕਰਕੇ ਵੇਲਾ ਕੱਪੜੇ ਨਹੀਂ ਲੈ ਕੇ ਆਈ।
ਨਹੀਂ ਦੀਦੀ,
ਇਹੋ ਜਿਹੀ ਗੱਲਾਂ ਜਦੋਂ ਹੋ ਜਾਣ ਤੇ ਫਿਰ ਜੀ ਕਰਦਾ ਕੱਪੜਿਆਂ ਲੈਣ ਨੂੰ?
ਤੁਸੀਂ ਦੀਦੀ ਸੂਟ ਲੈ ਲੈਣੇ, ਤੁਹਾਨੂੰ ਤਾਂ ਪਸੰਦ ਸੀ।
ਉਹ ਨਹੀਂ ਨਹੀਂ, ਗੱਲ ਪਸੰਦ ਦੀ ਥੋੜਾ ਹੁੰਦੀ ਆ, ਗੱਲ ਤੇ ਆਪਣੇ ਫੈਮਿਲੀ ਮੈਂਬਰ ਦੀ ਹੁੰਦੀ ਆ ਵੀ ਉਹ ਖੁਸ਼ ਵਾ ਅਗਲਾ ਬੰਦਾ, ਅਗਲਾ ਸਾਰੇ ਜਾਣੇ ਘਰ ਦੇ ਖੁਸ਼ ਹੋਣ ਫੇਰ ਹੀ ਕੱਪੜੇ ਲਈ ਜਾਂਦੇ ਆ। ਐਦਾਂ ਕਿਹਦਾ ਜੀ ਕਰਦਾ ਆ ਕੱਪੜੇ ਲੈਣ ਨੂੰ? ਮੈਂ ਦੱਸ ਨਵੇਂ ਸੂਟ ਪਾ ਕੇ ਕਿਹੜਾ ਵਿਆਹ ਜਾਣਾ ਆ? ਹੁਣੇ ਹੀ ਲੱਲਾਂਗੇ ਫੇਰ ਕਿਸੇ ਦਿਨ, ਕੋਈ ਨੀ, ਆਪਾਂ ਦੋਵੇਂ ਜਣੀਆਂ ਕਿਸੇ ਦਿਨ ਚੱਲਾਂਗੀਆਂ। ਤੇ ਤੂੰ ਨਾ ਏਦਾਂ ਮਨ ਹੌਲਾ ਨਾ ਕਰਿਆ ਕਰ। ਜੇ ਤੂੰ ਏਦਾਂ ਕੁੜੀਆਂ ਸਾਹਮਣੇ ਵੀ ਕਰਦੀ ਰਹੇਂਗੀ ਤੇ ਉਹਨਾਂ ਦੀ ਸਿਹਤ ਤੇ ਕੀ ਅਸਰ ਪਊਗਾ, ਮੈਨੂੰ ਇਹ ਦੱਸਾਂ ਪਹਿਲਾਂ।
ਹੈ ਤਾਂ ਸਹੀ।
ਅਗਲੀਆਂ ਨੇ ਵੀ ਆਹੋ ਗੱਲਾਂ ਸੋਚਦੀਆਂ ਰਹਿਣਾ ਫਿਰ।
ਨਹੀਂ ਦੀਦੀ, ਇਹ ਤੁਹਾਡੀ ਗੱਲ ਸਹੀ ਆ। ਉਹਨੂੰ ਵਿਚਾਰੇ ਨੂੰ ਵੀ ਕਿਹੜਾ ਪਤਾ ਸੀ ਚਲੋ, ਕਿਉਂਕਿ ਅੱਜ ਕੱਲ੍ਹ ਤੇ ਘੜੀ ਦਾ ਨਹੀਂ ਪਤਾ ਲੱਗਦਾ। ਉਹ ਬਸ ਮੇਰਾ ਹੀ ਨਹੀਂ ਮਨ ਖਲੋਣ ਡਿਆ ਸੀ, ਮੈਨੂੰ ਹੀ ਹੋਰ ਤਰ੍ਹਾਂ ਹੋਣ ਡਿਆ ਸੀ ਉੱਥੇ। ਤੁਹਾਨੂੰ ਪਤਾ ਫਿਰ ਜਦੋਂ ਕੋਈ ਇੱਦਾਂ ਦੀ ਗੱਲ ਕਰ ਦਿੰਦਾ ਨਾ, ਇੱਦਾਂ ਲੱਗਦਾ ਤਾਂ ਫਿਰ ਕੋਈ ਸਾਡੇ ਜ਼ਖਮ ਤਾਜ਼ੇ ਕਰ ਦਿੰਦਾ ਵਾ। ਤੇ ਮੇਰੇ ਕਰਕੇ ਤੁਹਾਨੂੰ ਵੀ ਨਾਲ ਤੰਗੀ ਹੋਈ, ਤੁਸੀਂ ਮਸਾਂ ਆਪਣਾ ਸੂਟ ਵੇਖਿਆ ਸੀ। ਤੇ ਜੇ ਇੱਥੇ ਆ ਭਾਈ ਤੇ ਜਾਓ ਤੁਸੀਂ ਆਪਣੇ ਸੂਟ ਫੜ ਲਓ।
ਨਾ ਨਾ, ਸੂਟ ਮੈਂ ਕਾਹਦੇ ਫੜਨੇ ਆ? ਮੈਂ ਨੀ ਲੈਣੇ ਹੈਗੇ ਹੁਣ ਕੱਪੜੇ। ਹੁਣ ਅਸੀਂ ਇਕੱਠੀਆਂ ਹੀ ਲੈ ਕੇ ਆਵਾਂਗੇ ਜਿੱਦਣ ਕਿਤੇ ਵੀ ਲਵਾਂਗੀਆਂ। ਅਸੀਂ ਨੀ ਏਦਾਂ ਕਰਨਾ ਹੈਗਾ, ਰਹਿਣ ਦੇ, ਤੂੰ ਚੁੱਪ ਕਰ ਜਾ ਚੰਗਾ। ਐਵੇਂ ਏਦਾਂ ਮਨ ਹੌਲਾ ਨਾ ਕਰਿਆ ਕਰ। ਜਦੋਂ ਅਸੀਂ ਤੇਰਾ ਸਾਰਾ ਟੱਬਰ ਤੇਰੇ ਨਾਲ ਖਲੋਤਾ ਵਾ ਤੇ ਫਿਰ ਤੈਨੂੰ ਏਡੀ ਕਾਹਦੀ ਟੈਨਸ਼ਨ ਪਈ ਹੁੰਦੀ ਆ? ਤੂੰ ਮਿੰਟ ਕੁ ਹੁੰਦਾ ਵਾ ਰੋਣ ਡੈ ਪੈਂਦੀ ਆ, ਤੈਨੂੰ ਕਿੰਨਾ ਸਮਝਾਈਦਾ ਵਾ। ਜੇ ਏਦਾਂ ਰੋਂਦੀ ਰਹੇਂਗੀ ਨਾ ਤੇ ਆਪਣਾ ਆਪ ਗਵਾ ਕੇ ਬਹਿ ਜਾਏਂਗੀ।
ਦੀਦੀ ਹੈ ਤਾਂ ਸਹੀ, ਇਹ ਗੱਲ ਵੀ ਤੁਹਾਡੀ ਸਹੀ ਆ ਕਿ ਰੋ ਰੋ ਕੇ ਟੈਨਸ਼ਨਾਂ ਲੈ ਲੈ ਕੇ ਨਾ ਮੈਂ ਆਪਣਾ ਸਰੀਰ ਬੱਜੀ ਕਰ ਲਿਆ ਵਾ। ਪਰ ਤੁਹਾਨੂੰ ਪਤਾ ਤਾਂ ਹੈਗਾ ਨਾ, ਜੇ ਆਹੀ ਕੁਛ ਨਾ ਖਾਂਦਾ ਪੀਂਦਾ ਆਪਣਾ ਵਧੀਆ ਆਪਣਾ ਰਹਿੰਦਾ ਤਾਂ ਅੱਜ ਸਾਨੂੰ ਵੀ ਕਿਸੇ ਚੀਜ਼ ਦੀ ਘਾਟ ਨਹੀਂ ਨਾ ਹੋਣੀ। ਧੀਆਂ ਦੇ ਸਿਰ ਤੇ ਵੀ ਪਿਓ ਹੋਣਾ ਸੀ ਤੇ ਮੇਰੇ ਕੋਲ ਵੀ ਆਦਮੀ ਚੱਲ ਮੇਰਾ ਹੁੰਦਾ, ਬੰਦਾ ਸੌ ਦੁੱਖ ਸੁੱਖ ਕਰਦਾ ਵਾ। ਨਸ਼ੇ ਦੇ ਵਿੱਚ ਵੇਖ ਲਓ, ਖਾ ਪੀ ਕੇ ਤਾਂ ਆਪਣੀ ਜ਼ਿੰਦਗੀ ਬਰਬਾਦ ਕਰ ਜਾਂਦੇ ਆ ਤੇ ਬਾਅਦ ਚ ਭੌਂਚਲਾ ਦੂਜਿਆਂ ਨੂੰ ਪੈ ਜਾਂਦੀ ਆ। ਪਹਿਲੀ ਗੱਲ ਤਾਂ ਦੀਦੀ ਇਹ ਆ ਕਿ ਮਾਂ ਪਿਓ ਨੂੰ ਨਾ ਇੱਦਾਂ ਦਾ ਬੰਦਾ ਵਿਆਹੁਣਾ ਹੀ ਨਹੀਂ ਚਾਹੀਦਾ।
ਪੰਮਾ
ਨਸ਼ੇ ਦੇ ਵਿੱਚ ਕਦੇ ਵੀ ਆਪਣਾ ਧੀ ਪੁੱਤ ਨਾ ਵਿਆਹੋ। ਲੋਕੀ ਸੋਚਦੇ ਆ ਅਸੀਂ ਵਿਆਹ ਦਾਂਗੇ ਤੇ ਬੇਗਾਨੀ ਆਣ ਕੇ ਸੁਧਾਰ ਦੂਗੀ, ਪਰ ਇੰਨਾ ਨਹੀਂ ਪਤਾ ਕਿ ਬੇਗਾਨੀ ਦੀ ਵੀ ਜ਼ਿੰਦਗੀ ਨਾਲ ਖਰਾਬ ਹੋ ਜਾਂਦੀ ਹੈ।
ਨਹੀਂ, ਮੇਰੀ ਗੱਲ ਸੁਣ, ਹੁਣ ਤੂੰ ਇੰਨੀਆਂ ਗੱਲਾਂ ਕਰੀ ਜਾਣ ਡਈ ਆ, ਇਹਨਾਂ ਗੱਲਾਂ ਦਾ ਕੋਈ ਫਾਇਦਾ ਹੈਗਾ ਆ? ਨਾਲੇ ਜਿਨ੍ਹਾਂ ਨੇ ਵਿਆਹਿਆ ਉਹ ਕਿਹੜਾ ਸੁਣਦੇ ਆ, ਉਹ ਵੀ ਕਿਹੜਾ ਹੈਗੇ ਆ, ਹੈਂ? ਉਹੋ ਹੀ ਗੱਲਾਂ ਕਰੀ ਜਾਨੀ ਆ ਤੂੰ। ਕੁਛ ਨੀ ਹੋ ਗਿਆ ਹੁਣ, ਤੂੰ ਚੁੱਪ ਕਰ ਰੋ, ਐਵੇਂ ਨੀ ਏਦਾਂ ਦੀਆਂ ਗੱਲਾਂ ਸੋਚੀ ਜਾਈਦੀਆਂ ਹੁੰਦੀਆਂ, ਚੰਗਾ? ਚੱਲ ਮੈਂ ਤੇਰੇ ਲਈ ਪਾਣੀ ਲੈ ਕੇ ਆਵਾਂ। ਰੋਟੀ ਖਾ ਲਈ ਤੂੰ ਕਿ ਖਾਣੀ ਹੈ ਜੇ?
ਨਹੀਂ, ਖਾ ਲਈ ਹੈ।
ਚੱਲ ਆ ਜਾ ਫਿਰ, ਉਧਰ ਏਸੀ ਥੱਲੇ ਬਹਿਨੇ ਆ, ਇੱਥੇ ਬੜੀ ਗਰਮੀ ਆ।
ਕੋਈ
ਉੱਤੋਂ ਆ ਪੱਖਾ ਵੀ ਖਰਾਬ ਹੋਇਆ, ਵਿਪਨ ਨੂੰ ਕਹਿੰਨੀ ਆ ਮੈਂ ਵੀ ਆ ਪੱਖਾ ਹੀ ਠੀਕ ਕਰਾ ਛੱਡ, ਇਹਦਾ ਵਾਇਰਿੰਗ ਹੀ ਸੜ ਗਿਆ ਮੈਨੂੰ ਲੱਗਦਾ।
ਕੋਈ
ਆ ਭਾਈ ਨੂੰ ਸੱਦਦੇ ਆ।
ਕੋਈ ਦੀਦੀ ਨੇ ਤਾਂ ਬੜੀ ਛੇਤੀ ਕਹਿ ਦਿੱਤਾ ਨਾ ਕਿ ਇੱਦਾਂ ਤੇ ਉੱਦਾਂ ਵਾ। ਇਹ ਤਾਂ ਕੋਈ ਮੈਨੂੰ ਪੁੱਛ ਕੇ ਵੇਖੇ ਕਿ ਮੈਂ ਕਿੱਦਾਂ ਟਾਈਮ ਕੱਢਣ ਡਈ ਆ। ਭਾਵੇਂ ਮਾੜਾ ਹੀ ਚੰਗਾ ਹੀ, ਪਰ ਮੇਰੇ ਸਿਰ ਤੇ ਤਾਂ ਬੈਠਾ ਹੀ ਨਾ। ਮੈਂ ਕਹਿ ਤਾਂ ਸਕਦੀ ਨਾ ਮਾਣ ਨੂੰ ਕੋਈ ਵੀ ਕੰਮ ਹੋ ਕਿ ਇਹਨੂੰ ਪੁੱਛ ਲਓ, ਇਹਨੇ ਕਰਨਾ ਵਾ। ਹੁਣ ਨਿਆਣਾ ਵੀ ਚੀਜ਼ ਮੰਗਦਾ ਵਾ ਨਾ, ਤੇ ਭਾਵੇਂ ਕੋਲ ਹੋਵੇ ਨਾ ਹੋਵੇ, ਮੈਨੂੰ ਜਿੱਥੋਂ ਮਰਜ਼ੀ ਪੈਦਾ ਕਰਨੀ ਪੈਂਦੀ ਆ। ਹਰ ਇੱਕ ਚੀਜ਼ ਆਪਣੇ ਬੱਚੇ ਨੂੰ ਲਿਆ ਕੇ ਦੇਣੀ ਪੈਂਦੀ ਆ। ਜੇ ਇਹ ਬੈਠਾ ਹੁੰਦਾ ਤਾਂ ਹਰ ਇੱਕ ਚੀਜ਼ ਇਹਦੇ ਸਿਰ ਤੇ ਸੁੱਟ ਦੇਣੀ ਸੀ ਨਾ।
ਆਪ ਤੇ ਜਲ ਜਾਂਦੇ ਬੰਦਾ, ਪਰ ਦੂਜੇ ਬੰਦੇ ਨੂੰ ਬੜਾ ਦੁਖੀ ਕਰ ਜਾਂਦੇ ਆ। ਇਹਨਾਂ ਨੂੰ ਇਹਨਾਂ ਨੂੰ ਸਮਝ ਆਉਂਦੀ ਕਿ ਜਿਹੜਾ ਮਗਰਲਾ ਬੰਦਾ ਵਾ ਨਾ, ਬਹੁਤ ਔਖਾ ਹੋ ਜਾਂਦਾ ਵਾ। ਨਾ ਉਹ ਜੀਂਦਿਆਂ 'ਚ ਹੁੰਦਾ, ਨਾ ਉਹ ਮਰਿਆਂ 'ਚ ਹੁੰਦਾ ਵਾ। ਮੇਰੀ ਤੇ ਜ਼ਿੰਦਗੀ ਏਦਾਂ ਦੀ ਕਰ ਗਿਆ ਵਾ ਨਾ, ਨਾ ਮੈਂ ਜੀਣ ਜੋਗੀ ਹਾਂ ਤੇ ਨਾ ਮੈਂ ਮਰਨ ਜੋਗੀ ਹਾਂ।
ਐਡੀ ਕਿਤੇ ਕਲੈਣੀ ਆ ਨਾ, ਕਿੱਦਾਂ ਆਉਂਦੀ ਰੋਣਾ ਪਾ ਕੇ ਬਹਿ ਗਈ ਆ। ਆਹ ਪਾਣੀ ਦਾ ਘੁੱਟ ਪਿਆਓ ਇਹਨੂੰ। ਮੈਂ ਤੇ ਕਹਿੰਨੀ ਆ ਵੀ ਇੰਨੇ ਲੋਕੀ ਮਰਨ ਡੇ ਆ, ਇਹ ਪਤਾ ਨਹੀਂ ਕਿੱਦਾਂ ਕਿਹੜੀ ਮਿੱਟੀ ਦੀ ਬਣੀ ਆ ਜਿਹੜੀ ਹਰ ਵਾਰ ਬਚ ਜਾਂਦੀ ਆ। ਉਦਣ ਇਹਨੂੰ ਅੰਤਰੀ ਨੂੰ ਪੰਜ ਛੇ ਗੋਲੀਆਂ ਪਾ ਕੇ ਦਿੱਤੀਆਂ, ਪਰ ਫਿਰ ਵੀ ਉੱਠ ਖਲੋਤੀ। ਮੇਰਾ ਤੇ ਜੀ ਕਰਦਾ ਇਹਨੂੰ ਨਾ ਕਿਸੇ ਵੇਲੇ ਵਾਹਵਾ ਹਰੀ ਜ਼ਹਿਰ ਪਾ ਕੇ ਨਾ ਇਹਨੂੰ ਮਾਰ ਹੀ ਛੱਡਾਂ, ਇਹਨੂੰ ਤੇ ਝਟਕਾਵਾਂ ਪਹਿਲਾਂ। ਇਹਨੇ ਤੇ ਮੇਰੀਆਂ ਬਹੁਤੀਆਂ ਨਾਸਾਂ ਬੰਦ ਕੀਤੀਆਂ ਆ। ਪਰ ਪੂਜਾ, ਇੱਕ ਕੰਮ ਤੇ ਤੂੰ ਖਰਾਬ ਕਰ ਬੈਠੀ ਆ। ਪੈਸੇ ਤੇ ਸਾਰੇ ਮੈਂ ਆਪਣੇ ਕੱਢ ਕੇ ਭਾਈ ਨੂੰ ਫੜਾ ਆਈ ਆ, ਤੇ ਮੈਂ ਹੁਣ ਆਪਣੇ ਪੈਸੇ ਪੂਰੇ ਕਿੱਥੋਂ ਕਰਨੇ ਆ? ਇਹ ਤੇ ਬੜਾ ਕੰਮ ਖਰਾਬ ਹੋ ਗਿਆ ਵਾ। ਵਿਪਨ ਨੇ ਮੰਨਣਾ ਵੀ ਹੈਨੀ ਆ, ਤੇ ਥੋੜ੍ਹੀ ਕਿਤੇ ਪੈਸੇ ਵੀ ਨਹੀਂ ਦੇ ਕੇ ਰਾਜੀ ਹੈਗਾ। ਏਦਾਂ ਕਰਦੀ ਆ, ਪੰਮ ਦਾ ਨਾਂ ਲਾਉਣੀ ਆ ਵੀ ਉਹਦੇ ਕੋਲ ਪੈਸੇ ਲੈ ਕੇ ਭਾਈ ਨੂੰ ਦਿੱਤੇ ਆ, ਫੇਰ ਉਹਨੇ ਮੈਨੂੰ ਫੜਾਉਣੇ ਹੀ ਆ। ਮੇਰਾ ਵੀ ਸੰਘ ਸੁੱਕਣ ਡਿਆ, ਪਹਿਲਾਂ ਆਪ ਤੇ ਪਾਣੀ ਪੀਵਾਂ। ਆਪੇ ਹੀ ਆਣ ਕੇ ਪੀ ਕੇ ਮਰ ਲੂਗੀ ਇੱਥੇ ਪਾਣੀ। ਮੈਂ ਹੁਣ ਇਹਨੂੰ ਇਹਦੇ ਸੰਘ ਦੇ ਵਿੱਚ ਪਾਣੀ ਧੁੱਸਾਂ ਜਾ ਜਾ ਕੇ। ਕਿਤੇ ਨਹੀਂ ਮਰ ਚੱਲੀ, ਕੱਖ ਨਹੀਂ ਹੋਇਆ ਇਹਨੂੰ।
ਉਹ ਗਈਆਂ ਤੇ ਸੂਟ ਲੈਣ ਸੀ, ਬੜੀ ਛੇਤੀ ਆ ਗਈਆਂ ਵਾਪਸ।
ਮੇਰੀ ਗੱਲ ਸੁਣੋ, ਤੁਸੀਂ ਇੱਥੇ ਅੰਦਰ ਆ ਕੇ ਬਹਿ ਗਏ ਆ ਤੇ ਪੈਸੇ ਦੋ ਹਾਂ, ਉਹਦੇ ਕੋਲ ਲੈ ਕੇ ਪੈਸੇ ਦਿੱਤੇ ਆ ਮੈਂ ਭਾਈ ਨੂੰ। ਤੁਸੀਂ ਬਾਹਰ ਹੈ ਨਹੀਂ, ਮੈਂ ਸੋਚਿਆ ਚੱਲ ਉਹਦੇ ਕੋਲ ਲੈ ਕੇ ਫੜਾ ਦਿੰਨੀ ਆ।
ਪੈਸੇ ਉਹ ਕਿੰਨੇ ਕੁ ਪੈਸੇ ਬਣਾਤੇ ਈ? ਉਹ ਕਿੰਨੇ ਸੂਟ ਲਏ ਨਾਲੇ?
ਹੌਲੀ ਰੌਲਾ ਪਾਓ, ਦੋ ਹੀ ਸੂਟ ਲਏ ਆ ਮੈਂ ਤੇ ਓਨੇ ਨਹੀਂ ਲਏ ਹੈਗੇ, ਠੀਕ ਆ?
ਉਹਨੇ ਕਿਉਂ ਨੀ ਲਏ ਵੀ?
ਉਹ ਤੈਨੂੰ ਪਤਾ ਤੇ ਹੈਗਾ ਵਾ, ਹਰ ਗੱਲ ਤੇ ਤੇ ਉਹ ਰੰਡੀ ਰੋਣਾ ਪਾ ਕੇ ਬਹਿ ਜਾਂਦੀ ਆ। ਰੋਣਾ ਤਾਂ ਉਹ ਉਹਦੀਆਂ ਅੱਖਾਂ ਤੇ ਧਰਿਆ ਹੁੰਦਾ ਪਹਿਲਾਂ ਹੀ, ਪਹਿਲਾਂ ਹੀ ਬੁਸਕਣ ਡੈ ਪੈਂਦੀ ਆ। ਉਹ ਭਾਈ ਨੇ ਕਿਤੇ ਨਾ ਕਹਿ ਛੱਡਿਆ ਇਹਨੂੰ ਵੀ ਭੈਣ ਜੀ ਤੁਸੀਂ ਵਧੀਆ ਵਧੀਆ ਕਲਰ ਨਹੀਂ ਪਸੰਦ ਕਰਨ ਡੇ, ਭਾਜੀ ਨੂੰ ਆਵਾਜ਼ ਮਾਰ ਲਓ, ਵਾਵਾ ਤੁਹਾਨੂੰ ਵਧੀਆ ਕਲਰ ਪਸੰਦ ਕਰ ਦਿੰਦਾ ਵਾ।
ਹੂੰ ਅੱਛਾ।
ਤੇ ਬਸ ਉਹ ਉੱਥੋਂ ਹੀ ਰੋਣਾ ਪਾਤਾ ਉਹਨੇ, ਉੱਥੋਂ ਹੀ ਉਹ ਰੋਣ ਡੈ ਪਈ। ਉਹ ਵੀ ਐਡਾ ਡੰਗਰ ਹੀ, ਬੰਦਾ ਪੁੱਛੇ ਵੀ ਤੂੰ ਮੇਰੇ ਨਾਲ ਗੱਲ ਕਰ ਲਾ, ਉਹਨੂੰ ਸਿੱਧਾ ਹੀ ਕਹਿੰਦਾ ਸੀ ਜਾ ਭਾਜੀ ਨੂੰ ਆਵਾਜ਼ ਮਾਰ ਲਿਆਓ।
ਹਾਂ, ਉਹ ਦੱਸ, ਉਹ ਚਿਰ ਬਾਅਦ ਆਇਆ, ਫਿਰ ਉਹਨੂੰ ਥੋੜੀ ਪਤਾ ਵਾ ਵੀ ਹੁਣ ਆਹ ਘਰ ਘਰ 'ਚ ਗੱਲ ਹੋ ਗਈ।
ਅਗਲੇ ਬੰਦੇ ਨੂੰ ਹੁੰਦਾ ਤੇ ਹੈ ਹੀ ਆ ਨਾ ਥੋੜਾ ਬਹੁਤਾ।
ਤੇ ਰੋਣਾ ਫਿਰ ਸੱਚਾ ਹੁੰਦਾ ਹੀ ਹੈ, ਤੈਨੂੰ ਪਤਾ ਹੀ ਪੂਜਾ, ਤੈਨੂੰ ਬੰਦੇ ਦੇ ਘਰ ਵਾਲਾ ਨਾ ਆਏ ਬੜੀ ਬੀਤਦੀ ਦਿਲ ਤੇ।
ਬੀਤਦੀ ਤੇ ਹੈਗੀ ਆ ਮੈਨੂੰ ਵੀ ਪਤਾ, ਪਰ ਹੁਣ ਚੌਵੀ ਘੰਟੇ ਰੋਣਾ ਹੀ ਥੋੜਾ ਚੰਗਾ ਹੁੰਦਾ ਵਾ ਬੰਦੇ ਦਾ।
ਹਾਂ,
ਤੇ ਚੌਵੀ ਘੰਟੇ ਰੋਈ ਜਾਓ ਰੋਈ ਜਾਓ ਬਸ।
ਚੱਲ ਚੁੱਪ ਕਰਾ ਲੈਣਾ ਹੌਲੀ ਜਿਹੀ ਇਹਨੂੰ।
ਮੈਂ ਤਾਂ ਬਥੇਰੇ ਪੋਚੇ ਪਾ ਕੇ ਆਈ ਆ, ਪਰ ਉਹ ਨੀ ਭਰਾਵਾ ਮੰਨਦੀ ਹੈਗੀ, ਉਹ ਰੋਈ ਜਾਂਦੀ ਆ। ਰੋ ਲੈਂਦੇ ਆਪੇ ਰੋ ਰੂ ਕੇ ਹਟ ਜਾਊਗੀ, ਮੈਂ ਕੀ ਕਰਾਂ ਹੁਣ। ਤੇ ਤੁਸੀਂ ਮੇਰੀ ਗੱਲ ਸੁਣੋ, ਹੁਣ ਕੰਨੀ ਜੀ ਨਾ ਕਤਰਾਓ ਤੇ ਤਿੰਨ ਹਜ਼ਾਰ ਰੁਪਈਆ ਦਓ ਉਹਨੂੰ ਨਾ, ਉਹਦੇ ਕੰਮ ਵਾਲੀ ਪੈਸੇ ਦੇ ਕੇ ਗਈ ਸੀ ਤੇ ਉੱਥੋਂ ਉਹਨੇ ਲਿਆਂਦੇ ਸੀ ਪੈਸੇ, ਤੇ ਉਹ ਉਹਦੇ ਕੋਲ ਲੈ ਕੇ ਤੇ ਮੈਂ ਭਾਈ ਨੂੰ ਦਿੱਤੇ ਆ।
ਹਾਂ, ਉਹ ਚੱਲ ਕੋਈ ਗੱਲ ਨਹੀਂ, ਪੈਸੇ ਭਾ ਚਲੇ ਦੱਸ, ਸ਼ਾਮਾਂ ਲੈ ਲਈ ਮੇਰੇ ਕੋਲ, ਕੋਈ ਗੱਲ ਨਹੀਂ।
ਨਹੀਂ ਹਾਂ ਕੀ ਗੱਲ ਹੋਈ ਸ਼ਾਮਾਂ ਨੂੰ ਲੱਲੀ? ਸ਼ਾਮਾਂ ਨੂੰ ਤੁਸੀਂ ਫੇਰ ਕਹਿਣਾ ਸਵੇਰੇ ਲੱਲੀ। ਅਗਲੀ ਕੋ ਪੈਸੇ ਲੈ ਕੇ ਖਰਚੇ, ਉਹਨੇ ਕਹਿਣਾ ਵੀ ਦੇ ਮੇਰੇ ਪੈਸੇ ਖਰਚਤੇ ਆ ਤੇ ਮੈਨੂੰ ਪੈਸੇ ਵਾਪਸ ਵੀ ਨਹੀਂ ਦਿੱਤੇ ਹੈਗੇ।
ਉਹ ਅਹ, ਮੇਰੀ ਗੱਲ ਸੁਣ, ਲੈਣ ਵਾਲੇ ਮੇਰੇ ਕਿਸੇ ਕੋ ਪੈਸੇ, ਠੀਕ ਆ? ਸ਼ਾਮਾਂ ਦਾ ਕਰਾਰ ਕੀਤਾ ਉਹਨੇ ਮੈਨੂੰ, ਚਾਰ ਹਜ਼ਾਰ ਰੁਪਇਆ ਲੈਣ ਵਾਲਾ, ਲੈ ਲਈ ਤੂੰ ਤਿੰਨ ਹਜ਼ਾਰ ਵਿੱਚੋਂ। ਤਿੰਨ ਹਜ਼ਾਰ ਕਿ ਬੱਤੀ ਸੌ ਆ?
ਨਹੀਂ ਤਿੰਨ ਹਜ਼ਾਰ ਰੁਪਈਆ ਹੀ ਆ, ਦੇ ਦਿਓ ਆਪੇ ਹੀ ਚੇਤੇ ਨਾਲ, ਮੈਨੂੰ ਦੁਬਾਰਾ ਨਾ ਕਹਿਣਾ ਪਵੇ।
ਆ ਚੱਲ ਲੈ ਲਈ, ਕੋਈ ਗੱਲ ਨਹੀਂ, ਲੈ ਲਈ, ਕੋਈ ਗੱਲ ਨਹੀਂ। ਆਹੋ ਚੱਲ ਤੇਰਾ ਤੇ ਤੂੰ ਸਾਰ ਲਿਆ ਆਪਣਾ, ਹੁਣ ਉਹਦਾ ਮੈਨੂੰ ਆਉਣ ਡਿਆ। ਮੈਂ ਕਿਹਾ ਨਹੀਂ, ਨਹੀਂ, ਫਿਰ ਤੈਨੂੰ ਪਤਾ ਮਨ ਚ ਕਈ ਗੱਲਾਂ ਲਿਆਉਣੀਆਂ।
ਕੋਈ ਗੱਲ ਨਹੀਂ, ਲੈ ਦਾਂਗੇ ਉੱਥੋਂ ਡੇਢ ਦੋ ਸੌ ਵਾਲਾ ਸੂਟ, ਇੰਨੇ ਚੰਗਾ ਉੱਥੇ ਸੂਟ ਪਾ ਕੇ ਗਾੜੀ ਵਿਆਹ ਜਾਣਾ ਆ।
ਓਏ ਮੈਂ ਤੈਨੂੰ ਦੱਸਾਂ, ਇਹਦੀਆਂ ਰੀਝਾਂ ਪੂਰੀਆਂ ਕਰੀ ਜਾ ਜੇ।
ਨਹੀਂ ਮੈਂ ਕਾਹਦੀਆਂ ਰੀਝਾਂ ਉਹਦੀਆਂ ਪੂਰੀਆਂ ਕਰਾਂ? ਹੈਂ, ਬੰਦਾ ਕਰਾਦਾ ਹੁਣ ਉਹਨੂੰ ਮੈਂ ਹੋਰ ਵੀ ਜਿੱਦਾਂ ਮਰਜ਼ੀ ਲਾਉਂਦੀ ਪਾਉਂਦੀ ਰਵੇ, ਜਾਂ ਖਸਮਾਂ ਨੂੰ ਖਾਏ ਜਾ ਕੇ ਕਰਾ ਲੇ ਵਿਆਹ ਹੋਰ, ਜਿੱਥੇ ਮਰਜ਼ੀ ਜਾ ਕੇ ਰਵੇ, ਸਾਡੇ ਕੋਲੋਂ ਤੇ ਬੁਲਾ ਲੱਥੇ। ਨਾਲੇ ਮੇਰੀ ਗੱਲ ਸੁਣੋ, ਤਿੰਨ ਹਜ਼ਾਰ ਰੁਪਈਆ ਨਾ ਉਹਨੂੰ ਨਾ ਫੜਾਇਓ ਵੀ, ਮੈਨੂੰ ਫੜਾਇਓ ਪੈਸੇ ਲਿਆ ਕੇ।
ਮੇਰੀ ਗੱਲ ਸੁਣ, ਹਾਈ
ਆਹੋ ਕੀ ਪਤਾ ਅਗਲੀ ਨੇ ਲੈਣੇ ਆ ਮੇਰੇ ਕੋਲ ਕਿ ਨਹੀਂ ਲੈਣੇ, ਮੈਂ ਵੀ ਤੇ ਉਹਨੂੰ ਇੰਨੀਆਂ ਇੰਨੀਆਂ ਚੀਜ਼ਾਂ ਲੈ ਕੇ ਦਿੰਨੀ ਆ, ਹੋ ਸਕਦਾ ਅਗਲੀ ਮੇਰੇ ਕੋਲ ਨਾ ਹੀ ਲਵੇ।
ਉਹ ਤੈਂ
ਨਾਲੇ ਮੈਨੂੰ ਜੇ ਇੱਕ ਦੋ ਸੂਟ ਲੈ ਕੇ ਦੇ ਦੇਗੀ ਤੇ ਮਰ ਥੋੜਾ ਚੱਲੀ ਆ ਉਹ।
ਉਹ ਚੰਗਾ ਬਾਬਾ ਤੈਨੂੰ ਦਊਂਗਾ। ਨਾਲੇ ਮੇਰੀ ਗੱਲ ਸੁਣ, ਜਿਹੜੀ ਹਾਂ ਤੂੰ ਗੱਲ ਕਹੀ ਨਾ ਬੰਦਾ ਹੋਰ ਕਰ ਲੇ, ਹਾਂ ਗੱਲ ਚੰਗੀ ਲੱਗੀ ਤੇਰੀ ਮੈਨੂੰ। ਬੇਸ਼ੱਕ ਅਸੀਂ ਉਹਦੀ ਜ਼ਮੀਨ ਜਾਇਦਾਦ ਕਰ ਲਈ ਨਾ ਆਪਣੇ ਨਾਲ, ਉਹਦੇ ਵੀ ਨਿਆਣੇ ਆ ਦੋ, ਦੋ ਧੀਆਂ ਉਹਦੀਆਂ, ਹਾਂ ਗੱਲਾਂ ਚੰਗੀਆਂ ਲੱਗਦੀਆਂ ਸਾਨੂੰ?
ਤੇ ਮੈਂ ਕੀ ਕਰਾਂ ਉਹਦੀਆਂ ਧੀਆਂ ਦੋ ਤੇ ਗੋਦ ਲੈ ਲਾਂ ਹੁਣ ਮੈਂ ਧੀਆਂ ਨੂੰ?
ਆਹੋ ਗੋਦ ਲਾ।
ਹੈਂ, ਤੇ ਗੱਲਾਂ ਤੇ ਏਦਾਂ ਦੀਆਂ ਹੀ ਕਰਨ ਡੇ ਹੋ ਤੁਸੀਂ।
ਖਸਮ ਤੋਂ ਬਿਨਾਂ ਜ਼ਿੰਦਗੀ ਬਹੁਤ ਔਖੀ ਹੁੰਦੀ ਹੈ, ਮੈਂ ਤੈਨੂੰ ਦੱਸਾਂ। ਇਹ ਤੈਨੂੰ ਅਜੇ ਕੀਮਤ ਨਹੀਂ ਹੈਗੀ ਮੇਰੀ ਮੇਰੀ ਪਤਾ ਤੈਨੂੰ। ਮੈਂ ਤੈਨੂੰ ਦੱਸਾਂ, ਜਦੋਂ ਬੰਦੇ ਦੇ ਕੋਲ ਚੀਜ਼ ਹੋਏ ਨਾ, ਉਦੋਂ ਉਹ ਕਦਰ ਨਹੀਂ ਕਰਦਾ ਉਹ। ਜਦੋਂ ਚੱਲ ਜਾਂਦੀ ਹੈ ਨਾ, ਫਿਰ ਰੋਂਦਾ ਲੁਕ ਲੁਕ ਕੇ ਉਹ।
ਆਹੋ ਰੋਂਦਾ ਆ ਨਾਲੇ ਬਹੁਤ ਗਾੜੀ, ਉਹਨੇ ਇਹਨੂੰ ਮਹਿਲ ਛੱਤ ਕੇ ਦਿੱਤੇ ਸੀ ਨਾ ਜਿਹੜਾ ਇਹਨੇ ਰੋਣਾ ਵਾ।
ਆਹੋ ਆਹੋ
ਕੀ ਬਣਾ ਕੇ ਦੇ ਗਿਆ ਇਹਨੂੰ? ਨਸ਼ੇ ਦੇ ਵਿੱਚ ਤਾਂ ਸਾਰਾ ਕੁਝ ਜਾੜ ਚੜਿਆ ਉਹਨੇ। ਸ਼ੁਕਰ ਕਰੋ ਉਹਦੇ ਨਾਂ ਤੇ ਪੈਲੀ ਨਹੀਂ ਹੈਗੀ, ਉਹਨੇ ਉਹ ਵੀ ਵੇਚ ਵਟ ਕੇ ਸਾਰੀ ਖਾ ਜਾਣੀ ਸੀ ਜਿੱਦਾਂ ਦਾ ਹੈਗਾ ਸੀ ਉਹ।
ਕਰ ਗਿਆ ਨਾ ਜੋ ਮਰਜ਼ੀ ਕਰ ਗਿਆ, ਫਿਰ ਭੁਗਤਣੀ ਵਿਚਾਰੀ ਉਹ ਡਈ ਆ ਨਾ।
ਭੁਗਤਣ ਡਈ ਆ, ਕੀ ਭੁਗਤਣ ਡਈ ਆ ਉਹ?
ਇਹਨੂੰ ਮਾੜੀ ਚੰਗੀ ਗੱਲ ਨਹੀਂ, ਮਾੜੀ ਚੰਗੀ ਗੱਲ ਨਹੀਂ ਕਰੀਦੀ ਹੋਈ ਲਾ ਕੇ। ਸਿਆਣੇ ਕਹਿੰਦੇ ਪਤਾ ਨਹੀਂ ਦੇਣੇ ਆਪਣੇ ਕਿੱਦਾਂ ਦੇ ਆਏ ਨੇ ਆ।
ਨਹੀਂ ਉਹ ਕਾਹਦਾ ਭੁਗਤਣ ਡਈ ਆ? ਭੁਗਤਣ ਤੇ ਅਸੀਂ ਡਏ ਆ, ਖਰਚਾ ਸਾਰਾ ਅਸੀਂ ਚੁੱਕਿਆ, ਸਾਰਾ ਕੁਛ ਉਹਦਾ ਅਸੀਂ ਕਰਨ ਡਏ ਆ। ਉਹ ਪਤਾ ਨੀ ਕਾਹਦਾ ਭੁਗਤਣ ਡਈ ਆ, ਹੱਦ ਹੋ ਗਈ ਆ।
ਨਹੀਂ ਚੁੱਕਿਆ ਚੁੱਕਿਆ ਤੇ ਅਸੀਂ ਦੋ ਕਿੱਲੇ ਪੈਲੀ ਉਹਦੀ ਅਸੀਂ ਉਹਦੀ ਵਾਂਗ ਡੇ ਕਿੰਨੇ ਲਈ ਹੈ? ਉਹਦਾ ਹਿੱਸੇ ਖਾਣ ਡੇ ਅਸੀਂ ਵਿੱਚ।
ਹੁਣ ਤੇਰੇ ਨਾਂ ਹੋ ਗਈ ਤੇ ਤਾਂ ਵੀ ਸ- ਸਬਰ ਆਉਣ ਡਿਆ ਤੈਨੂੰ।
ਨਾ ਹੋ ਗਿਆ ਨਾ ਤੇ ਫਿਰ ਉਹਨੂੰ ਕਿਸੇ ਟਿਕਾਣੇ ਲਾਓ, ਮੇਰੇ ਕੋਲ ਨਹੀਂ ਹੁਣ ਜਰੀ ਜਾਂਦੀ ਆ।
ਟਿਕਾਣੇ ਲਾਓ।
ਮੈਂ ਹੁਣ ਦੱਸ ਇੱਥੇ ਕੀ ਕਰਾਂ?
ਹਾਂ,
ਉਹੋ ਜਿਹੇ ਤੁਸੀਂ ਆ ਕਹਿ ਦਿੰਦੇ ਆ ਨਹੀਂ ਨਹੀਂ ਚੌਵੀ ਘੰਟੇ ਪਿਆਰ ਨਾਲ ਰਿਹਾ ਕਰ, ਕਿੰਨਾ ਕੁ ਪਿਆਰ ਉਹਦੇ ਨਾਲ ਮੈਂ ਕਰੀ ਜਾਵਾਂ?
ਮੈਨੂੰ ਤਾਂ ਭਰਾ ਤੇਰੇ ਤੋਂ ਡਰ ਵੀ ਲੱਗਦਾ ਬੜਾ। ਅਸੀਂ ਟਿਕਾਣੇ ਲਾਓ ਉਹਨੂੰ, ਜ- ਜਾਇਦਾਦ ਉਹਦੇ ਨਾਂ ਆਪਣੇ ਘਰ ਲਈ, ਤੈਨੂੰ ਅਜੇ ਸਬਰ ਨਹੀਂ ਆਉਣ ਡਿਆ। ਪਤਾ ਨਹੀਂ ਮੈਨੂੰ ਤਾਂ ਤੂੰ ਤਾਂ ਪਾਪ ਤੋਂ ਡਰਦੀ ਨਹੀਂ ਬੱਲੇ, ਮੈਨੂੰ ਤੇਰੇ ਤੋਂ ਹੈਰਾਨੀ ਹੁੰਦੀ ਆ।
ਉਹ ਜਾਓਗਾ ਡਰ ਡਰ ਕੇ ਤੇ ਤੁਸੀਂ ਇੱਥੋਂ ਤੱਕ ਹੀ ਹੋ, ਡਰ ਡਰ ਕੇ ਤੇ ਬਣਾਇਆ ਕੀ ਆ?
ਪਰ ਰੱਬ ਨੂੰ ਲਿਖ ਕੇ ਦੇਣੇ ਪੈਣੇ। ਆਹੋ,
ਕੀ ਬਣਾਇਆ ਤੁਸੀਂ ਹੈ?
ਬਣਾਇਆ ਕੀ ਆ?
ਦੋ ਕਿੱਲੇ ਪਹਿਲੀ ਤੇ ਭੜਕਾਉਂਦੇ ਫਿਰਦੇ ਸੀ ਨਾ।
ਬਣਾਇਆ ਬੜਾ ਵਾ, ਬੜੀ ਬੜੀ ਦਿੱਤੀ ਨਹੀਂ, ਪਰ ਹੁਣ ਤੂੰ ਸਬਰ ਨਹੀਂ ਕੀਤਾ ਤੂੰ ਤੂੰ ਮੇਰੇ ਤੋਂ
ਆਹੋ ਮੈਂ ਹੀ ਆਪਣੀ ਹਿੰਮਤ ਨਾਲ ਤੁਹਾਨੂੰ ਚਾਰ ਕਿੱਲੇ ਬਣਾਤੇ ਆ।
ਆਹ ਹਿੰਮਤ ਨਹੀਂ ਕੀ- ਕੀਤੀ ਜਿਹੜੀ ਕੀਤੀ।
ਆਹੋ ਹਿੰਮਤ ਹੀ ਹੁੰਦੀ ਆ ਇਹ।
ਆਹੋ, ਜਦੋਂ ਲਿਖ ਦੇਣੇ ਪਏ ਨਾ, ਪਤਾ ਤੇ ਉਦੋਂ ਲੱਗਣਾ ਸਾਨੂੰ।
ਕਾਹਦੇ ਲੇਖੇ ਦੇਣੇ ਪੈਣੇ ਆ?
ਆਹੋ,
ਕੋਈ ਲੇਖਾ ਲੂਖਾ ਨਹੀਂ ਦੇਣਾ ਪੈਂਦਾ ਹੁੰਦਾ, ਐਵੇਂ ਆਪਣੀਆਂ ਮਰੀ ਜਾਂਦੇ ਹੋ।
ਇੱਥੇ ਹੀ ਆ ਇਹ।
ਕੀ ਆ ਇੱਥੇ? ਕੁੱਖ ਵੀ ਨਹੀਂ ਹੈਗਾ।
ਹਾਂ, ਕੋਈ ਗੱਲ ਨਹੀਂ, ਇਹ ਸਮਾਂ ਆਉਣ ਤੇ ਪਤਾ ਲੱਗਦਾ ਹੁੰਦਾ ਬਾਅਦ ਚ। ਆਹੋ,
ਜਾਓ ਜਾਓ, ਮੈਨੂੰ ਐਵੇਂ ਧਮਕੀਆਂ ਜੀਆਂ ਨਾ ਦੋ, ਪਤਾ ਨਹੀਂ ਕਿਹਦੇ ਸਿਰ ਤੇ ਇੰਨਾ ਬੁੜਕਦੇ ਫਿਰਦੇ ਆ। ਡਰਾਵੇ ਵੇ ਮੈਨੂੰ ਕਿੱਦਾਂ ਦੇਣ ਦੇ, ਜਿੱਦਾਂ ਮੈਂ ਹੁਣੇ ਮਾਰੀ ਜਾਵਾਂ ਹਨਾ। ਆ ਉੱਥੇ ਪਾਠ ਪੂਜਾ ਕਰ ਲਿਆ ਕਰ, ਆਪੇ ਸਾਰਾ ਕੁਝ ਭੁਗਤਿਆ ਜਾਣਾ ਇੱਥੇ ਹੀ।
ਡਰਾਵੇ ਦੇਣ ਡਿਆ ਤੈਨੂੰ ਮੈਂ ਇੱਥੇ। ਪਾਠ ਪੂਜਾ ਇਦਾਂ ਨਹੀਂ ਹੁੰਦੀ ਕਿ ਇਹਦਾ ਹੱਕ ਲੈ ਕੇ ਬਾਅਦ ਚ ਪਾਠ ਪੂਜਾ ਕਰਦੇ ਰਹੋ, ਇਦਾਂ ਰੱਬ ਖੁਸ਼ ਨਹੀਂ ਹੁੰਦਾ।
ਏਦਾਂ ਹੀ ਹੁੰਦੀ ਆ। ਮੈਨੂੰ ਪਤਾ ਕਰ ਤੇ ਲੈਣਾ ਤੂੰ ਚੋਰੀ ਛਿਪੇ, ਤੇ ਮੇਰੇ ਨਾਂ ਦੀਆਂ ਵੀ ਦੋ ਕਮਾਲਾਂ ਫੇਰ ਛੜੀ।
ਹਾਂ, ਅੱਛਾ, ਤੇਰੇ ਨਾਲ ਹੀ ਮੈਂ ਫਿਰ ਤਾਂ ਕਰਾਂ ਮਾਲਾ? ਇਹ ਵੀ ਕਿਹਾ ਤੇਰੇ ਨਾਲ ਦੀ ਰੋਟੀ ਮੈਂ ਖਾ ਲਿਆ ਕਰਾਂ। ਜਿਹੜਾ ਮੈਂ ਖਾਣਾ ਮੈਂ ਰੱਜ ਹੋਣਾ, ਤੂੰ ਖਾਣਾ ਤੂੰ ਰੱਜ ਹੋਣਾ, ਤੂੰ ਕਰੇਂਗੇ ਤੈਨੂੰ ਫਾਇਦਾ ਹੋਣਾ ਉਹਦਾ।
ਅੱਛਾ, ਇਹ ਮੇਰੇ ਨੂੰ ਤੇ ਬੜਾ ਛੇਤੀ ਸਮਝਾਈ ਜਾਣ ਡੇ ਤੇ ਮੇਰੇ ਤੂੰ ਮੇਰੇ ਮੱਥੇ ਤੇ ਮੜੀ ਜਾਣ ਡਿਆ ਸਾਰਾ ਕੁਛ। ਮੈਂ ਕਿਹੜਾ ਪੈਲੀ ਚੁੱਕ ਕੇ।
ਤੇਰੇ ਨਾਲ ਦੀ ਰੋਟੀ ਮੈਂ ਖਾ ਲਿਆ ਕਰਾਂ। ਜਿਹੜਾ ਮੈਂ ਖਾਣਾ ਮੈਂ ਰੱਜ ਹੋਣਾ, ਤੂੰ ਖਾਣਾ ਤੂੰ ਰੱਜ ਹੋਣਾ, ਤੂੰ ਕਰੇਂਗੇ ਤੈਨੂੰ ਫਾਇਦਾ ਹੋਣਾ ਉਹਦਾ।
ਅੱਛਾ, ਇਹ ਮੇਰੇ ਨੂੰ ਤੇ ਬੜਾ ਛੇਤੀ ਸਮਝਾਈ ਜਾਣ ਡੇ ਤੇ ਮੇਰੇ ਤੂੰ ਮੇਰੇ ਮੱਥੇ ਤੇ ਮੜੀ ਜਾਣ ਡਿਆ ਸਾਰਾ ਕੁਛ। ਮੈਂ ਕਿਹੜਾ ਪੈਲੀ ਚੁੱਕ ਕੇ ਤੇ ਉੱਥੇ ਪੇਕਿਆਂ ਨੂੰ ਦੇ ਆਉਣੀ ਆ? ਬਣੀ ਤੇ ਤੇਰੀ ਜਾਇਦਾਦ ਹੀ ਆ, ਮੈਨੂੰ ਕੱਲੀ ਨੂੰ ਬੜਾ ਸੁਣਾਈ ਕਰਨ ਡੇ ਹੋ, ਤੈਨੂੰ ਭੁਗਤਣਾ ਪੈਣਾ ਤੇ ਤੈਨੂੰ ਕਰਨਾ ਪੈਣਾ ਆ। ਨਾ ਤੇ ਉੱਥੇ ਆਪਣੇ ਲਵਾਈ, ਫਿਰ ਨਾ ਵੀ ਸਾਰੀ ਮੇਰੇ ਲਵਾਉਂਦਾ ਹਾਂ, ਮਜ਼ਾ ਤੇ ਤਾਂ ਹੀ ਨਾ ਫਿਰ ਮੈਂ ਸੁਣਾ ਵੀ ਤੁਹਾਡੀਆਂ। ਹੱਦ ਹੋ ਗਈ ਆ, ਨਾਲੇ ਤੁਹਾਡੀ ਜ਼ਮੀਨ ਜਾਇਦਾਦ ਇੰਨੀ ਮੈਂ ਬਣਾ ਛੜੀ ਤੇ ਨਾਲੇ ਮੈਨੂੰ ਉਹ ਤੋਂ ਗੱਲਾਂ ਕਰਨ ਡੇ ਆ, ਨਾਲੇ ਮੈਨੂੰ ਡਰਾਵੇ ਦੇਣ ਡੇ, ਧਮਕੀਆਂ ਦੇਣ ਡੇ। ਇਹ ਜੀ ਲੇਖਾ ਹੋਣਾ ਵਾ, ਜਦੋਂ ਪਾਠ ਕਰੇਗਾ ਤੇ ਦੋ ਨਾਲ ਮੇਰੇ ਨਾਲ ਦੀਆਂ ਵੀ ਦੋ ਮਾਲਾ ਕਰਨੀਆਂ ਵਾ, ਆਪਣੇ ਨਾਲ ਤੇ ਨਹੀਂ ਇਕੱਲੇ ਨੇ ਕਰਨਾ ਹੈਗਾ।
ਧਮਕੀਆਂ
ਆਹੋ, ਤੇ ਜੇ ਮੈਂ ਕਿਤੇ ਵੇਖ ਲਿਆ ਨਾ ਵੀ ਆਪਣੇ ਇਕੱਲੇ ਲਈ ਪਾਠ ਕਰਨ ਡੇ, ਮੇਰੇ ਲਈ ਨਹੀਂ ਕਰਨ ਡੇ, ਤੇ ਫੇਰ ਵੇਖ ਲਿਓ ਮੈਂ ਸਾਰੇ ਕਿੱਲੇ ਘੁਆ ਕੇ ਤੁਹਾਡੇ ਕੋਲ ਆਪਣੇ ਨਾਲ ਲਵਾ ਲੈਣੀ ਆ। ਇਹ ਵੇਂਦੇ ਰਿਓ ਮੁੜ ਕੇ।
ਮੈਂ ਉਹ ਤੈਨੂੰ ਕਹਿਣ ਡਿਆ ਵਾਂ ਵੀ ਤੂੰ ਮਾਲਾ ਕਰਕੇ ਹੁਣ ਪਾਪ ਕਰਕੇ ਅਸੀਂ ਮਾਲਾ ਫੇਰ ਲਈ ਤੇ ਉਹ ਸਾਡਾ ਕਿਹੜੇ ਲੇਖੇ 'ਚ ਪੈਣੀਆਂ ਵਾ। ਏਦਾਂ ਨਾ ਕਹਿ ਚੰਗਾ, ਹੁਣ ਸੱਚੀ ਨਾ ਬਣ, ਹੁਣ ਪਾਪ ਤੇ ਅੜਕੋ ਗਿਆ ਹੋ ਹੁਣ ਇਹ ਇਹ ਹੁਣ ਹੁਣ ਭੁਗਤਣਾ ਹੀ ਪੈਣਾ ਹੈ ਹੁਣ ਬਾਅਦ ਚ ਉਹਨੂੰ।
ਮੈਂ ਇਕੱਲੀ ਨੇ ਨਹੀਂ ਕੀਤਾ, ਤੁਸੀਂ ਵਿੱਚੇ ਹੀ ਤੁਸੀਂ ਸਾਰੀਆਂ ਸਲਾਹਾਂ ਦਿੰਦੇ ਹੁੰਦੇ ਸੀ, ਔਰ ਉਹ ਬੰਦੇ ਨਾਲ ਮੇਰੀ ਥੋੜਾ ਗੱਲ ਹੁੰਦੀ ਹੁੰਦੀ ਸੀ, ਤੁਹਾਡੀ ਹੁੰਦੀ ਹੁੰਦੀ ਸੀ ਸਾਰੀ ਗੱਲ ਉਹਦੇ ਨਾਲ, ਠੀਕ ਆ ਨਾ?
ਆਹੋ,
ਨਾਲੇ ਮੈਨੂੰ ਇਹੋ ਜਿਹੇ ਡਰਾਵੇ ਨਾ ਦੋ, ਮੈਂ ਡਰਦੀ ਨਹੀਂ ਹੈਗੀ।
ਕੋਈ ਗੱਲ ਨਹੀਂ, ਤੂੰ ਡਰਦੀ ਨਹੀਂ ਨਾ ਜਿਹੜੀ, ਸਮਾਂ ਆਊਗਾ ਫਿਰ ਤੂੰ ਡਰੇਂਗੀ। ਹੁਣ ਤੇ ਤੈਨੂੰ ਜਿਹੜਾ ਇਹ ਮਿੱਠਾ ਜਿਹੜਾ ਜ਼ਹਿਰ ਬੜਾ ਵਧੀਆ ਲੱਗਦਾ ਨਾ, ਇਹ ਪਤਾ ਲੱਗਣਾ ਜਦੋਂ ਸਰੀਰ ਤੇ ਤੈਨੂੰ ਭੁਗਤਣਾ ਪੈਣਾ। ਪੰਸਿਆ ਮੈਂ ਗਲਤੀ ਤੇ ਤੂੰ ਵੀ ਇਹਦੇ ਪਿੱਛੇ ਲੱਗ ਕੇ ਕਰ ਲਈ ਆ। ਮੈਂ ਕਹੀ ਤੇ ਇਹਨੂੰ ਮੈਂ ਜਾਣਾ ਨਾ, ਹਿੱਸੇਦਾਰ ਤੇ ਮੈਂ ਵੀ ਬਰਾਬਰ ਦਾ ਹੀ ਹਾਂ, ਪਰ ਕੋਈ ਗੱਲ ਨਹੀਂ, ਉਹ ਪਾਪ ਅੱਜ ਕੱਲ੍ਹ ਵੱਧ ਫੁੱਲਦਾ ਵਾ। ਕੋਈ ਗੱਲ ਨਹੀਂ, ਜੋ ਹੋਊਗਾ ਵੇਖ ਦੇਖੀ ਜਾਊਗੀ। ਹੁਣ ਹੁਣ ਹਿੱਸੇ ਤੇ ਕਰਾ ਹੀ ਲਈ ਆ, ਹੁਣ ਕੀ ਕਰਨਾ ਹੁਣ।
ਉਹ ਜਾਇਦਾਦ ਤੇ ਆਪਣੀ ਸੀ, ਮੇਰੇ ਭਰਾ ਦੀ ਸੀ। ਉਹ ਜੇ ਉਹ ਨਹੀਂ ਰਿਹਾ ਤੇ ਹੁਣ ਮੈਂ ਆਪਣੇ ਨਹੀਂ ਕਰਾਉਣੀ? ਕੀ ਹੋ ਗਿਆ? ਕੋਈ ਗੱਲ ਨਹੀਂ, ਨਾਲੇ ਇੱਥੇ ਰਹੂਗੀ, ਦੋ ਫੁਲ ਦੋ ਫੁਲਕੇ ਖਾਂਦੀ ਰਹੂ, ਫਿਰ ਕਿਹੜੀ ਗੱਲ ਵਾ? ਨਾ ਕੱਢਾਂਗੇ ਇਹਨੂੰ ਬਾਹਰ, ਹੋਰ ਕੀ ਆ? ਨਿਆਣੇ ਹੀ ਆ ਇਹਦੇ, ਪਲ ਜਾਣੇ ਹੌਲੀ ਹੌਲੀ। ਨਾਲੇ ਇਹਦੇ ਕਿਹੜਾ ਗਾੜੀ ਮੁੰਡੇ ਆ ਜਿਹੜੇ ਮੇਰੇ ਸ਼ਰੀਕ ਗਾੜੀ ਖੜੇ ਹੋਣੇ ਆ, ਜਿਹਨਾਂ ਹਿੱਸਾ ਮੰਗਣਾ ਗਾੜੀ? ਉਹ ਕੁੜੀਆਂ ਹੀ ਆ, ਦੋ ਚਾਰ ਸਾਲ ਬਾਅਦ ਵਿਆਹ ਗਾਂਹ ਮਾਰਾਂਗੇ, ਚੁੰਨੀ ਚੜਾਵਾ ਕਰ ਦਾਂਗੇ ਮਾੜਾ ਮੋਟਾ ਜਿਹਾ, ਤੇ ਜੇ ਨਾ ਕਰਨਗੀਆਂ ਫਿਰ ਇਹਦੇ ਨਾਲ ਤੋਰ ਦਾਂਗੇ ਇਹਨਾਂ ਨੂੰ, ਹੋਰ ਕੀ ਫਿਰ। ਇਹੋ ਹਾਲ ਹੀ ਆ ਉਹਦਾ, ਕੁੱਖ ਨਹੀਂ ਹੁੰਦਾ ਹੁਣ, ਜੋ ਹੋ ਗਿਆ ਹੋ ਗਿਆ ਹੁਣ।